ਮੈਂ ਮਹਿਸੂਸ ਕਰਦਾ ਕਿ ਅੱਜ ਕੌਮ ਨੂੰ ਭਾਈ ਜਗਤਾਰ ਸਿੰਘ ਹਵਾਰੇ ਵਰਗੇ ਆਗੂ ਦੀ ਨਿਰਸੰਦੇਹ ਬਹੁਤ ਵੱਡੀ ਲੋੜ ਹੈ। ਤੁਸੀਂ ਚੁੱਲ੍ਹੇ ਜਿੰਨੇ ਮਰਜ਼ੀ ਬਣਾ ਲਓ, ਜਿਹੜੇ ਚੁੱਲ੍ਹੇ ਤੇ ਪੰਥ ਦੀਆਂ ਰੋਟੀਆਂ ਨਹੀਂ ਪੱਕਦੀਆਂ, ਪੰਥ ਨੂੰ ਉਹ ਚੁੱਲ੍ਹਾ ਕਦੇ ਪ੍ਰਵਾਨ ਨਹੀਂ। ਕਿਸਾਨ ਜਥੇਬੰਦੀਆਂ ਜਿੰਨੀਆਂ ਮਰਜ਼ੀ ਬਣਾ ਲਓ, ਜਿਹੜੀ ਜਥੇਬੰਦੀ ਦੇ ਉੱਤੇ ਕਿਸਾਨੀ ਦੀ ਰੋਟੀ ਨਹੀਂ ਪੱਕਦੀ ਜਿਹੜੇ ਚੁੱਲ੍ਹੇ ਤੇ, ਉਹ ਕਿਸਾਨਾਂ ਨੂੰ ਵੀ ਕਦੇ ਵੀ ਪ੍ਰਵਾਨ ਨਹੀਂ ਹੋ ਸਕਦਾ, ਚੁੱਲ੍ਹੇ ਜਿੰਨੇ ਮਰਜ਼ੀ ਹੋਣ। ਲੈਂਡ ਪੂਲਿੰਗ ਵਾਲਾ ਬਿੜਰਾ ਕੀਤਾ, ਇਹ ਤੁਹਾਡੀ ਸ਼ਕਤੀ ਦਾ ਪ੍ਰਤੀਕ ਹੈ, ਤੁਹਾਡੀ ਏਕਤਾ ਦਾ ਪ੍ਰਤੀਕ ਹੈ। ਔਰ ਤੁਸੀਂ ਇਹ ਸੰਘਰਸ਼ ਵਿੱਚ, ਬੰਦੀ ਸਿੰਘਾਂ ਦੀ ਰਿਹਾਈ ਦੇ ਸੰਘਰਸ਼ ਵਿੱਚ ਜਿਵੇਂ ਕੁੱਦੇ ਹੋ, ਔਰ ਮੇਰਾ ਯਕੀਨ ਹੈ, ਮੇਰਾ ਵਿਸ਼ਵਾਸ ਹੈ, ਮੇਰਾ ਭਰੋਸਾ ਹੈ ਇਸ ਗੱਲ ਤੇ ਕਿ ਤੁਹਾਡੀ ਸ਼ਕਤੀ ਦੇ ਅੱਗੇ ਸਰਕਾਰ ਨੂੰ ਅੱਜ ਨਹੀਂ, ਕੱਲ੍ਹ ਨਹੀਂ ਤਾਂ ਪਰਸੋਂ ਇੱਕ ਨਾ ਇੱਕ ਦਿਨ ਝੁਕਣਾ ਹੀ ਪੈਣਾ। ਪਰਮ ਸਨਮਾਨਯੋਗ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸੁਭਾਇਮਾਨ ਗੁਰੂ ਰੂਪ ਸਾਧ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਸ਼ਾਇਰ ਦੇ ਸ਼ਬਦ ਜਿਹੜੇ ਨੇ, ਉਹ ਸ਼ਾਇਦ ਇਹਨਾਂ ਜੇਲ੍ਹਾਂ ਵਿੱਚ ਕੈਦ ਯੋਧਿਆਂ ਲਈ ਲਿਖੇ ਹੋਏ ਹੋਣ। ਸਿਰ ਲੱਖਾਂ ਦੀ ਭੀੜ ਸੀ, ਮੋੜ ਕਸੂਤਾ ਆ ਗਿਆ, ਸਿਆਣੇ ਸਿਆਣੇ ਮੁੜ ਗਏ, ਝੱਲੇ ਝੱਲੇ ਰਹਿ ਗਏ। ਜਿਨ੍ਹਾਂ ਦੇ ਅੰਦਰ ਕੌਮੀ ਜਜ਼ਬਾ ਸੀ, ਪੰਥਕ ਜਜ਼ਬਾ ਸੀ, ਜਦੋਜਹਿਦ ਕਰਨ ਦੀ ਭਾਵਨਾ ਸੀ, ਉਹ ਲਗਾਤਾਰ ਜੂਝਣ ਦਾ ਯਤਨ ਕਰਦੇ ਆ ਰਹੇ ਹਨ। ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਸਾਰੀਆਂ ਨੂੰ ਅਪੀਲ ਕੀਤੀ, ਸੰਤ ਸੰਪਰਦਾਵਾਂ, ਜਿੰਨੇ ਵੀ ਸੰਘਰਸ਼ ਕਰਨ ਵਾਲੇ ਲੋਕ ਸਨ, ਉਹਨਾਂ ਸਾਰਿਆਂ ਨੂੰ ਵੀ ਨਾਂ ਲਿਖ ਕੇ ਜਥੇਬੰਦੀਆਂ ਦੇ ਉਹਨਾਂ ਦਾ ਜ਼ਿਕਰ ਕੀਤਾ ਸੀ ਉਚੇਚੇ ਤੌਰ ਤੇ। ਲੇਕਿਨ ਮੈਨੂੰ ਇਸ ਗੱਲ ਦੀ ਤਸੱਲੀ ਹੋਈ ਚਾਰ ਤਰੀਕ ਦੇ ਪ੍ਰੋਗਰਾਮ ਵਾਲੇ ਦਿਨ ਵੀ, ਅੱਜ ਵਾਲੇ ਦਿਨ ਵੀ, ਕਿ ਜਿੰਨੀ ਇਮਾਨਦਾਰੀ ਦੇ ਨਾਲ, ਜਿੰਨੀ ਸਿੰਸੈਰਿਟੀ ਦੇ ਨਾਲ ਕਿਸਾਨ ਜਥੇਬੰਦੀਆਂ ਨੇ ਉਸ ਪ੍ਰੋਗਰਾਮ ਦੇ ਵਿੱਚ ਵੀ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਸ਼ਮੂਲੀਅਤ ਕੀਤੀ ਹੈ, ਇਸ ਤਰ੍ਹਾਂ ਪੰਥਕ ਧਿਰਾਂ ਨਹੀਂ ਕਰ ਸਕੀਆਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਉਚੇਚੇ ਤੌਰ ਤੇ ਲਿਖਿਆ, ਬਾਕੀ ਸਾਰੇ ਅਕਾਲੀ ਧੜਿਆਂ ਨੂੰ ਵੀ ਲਿਖਿਆ, ਲੇਕਿਨ ਉਹਨਾਂ ਵਿੱਚੋਂ ਬਹੁਤ ਥੋੜੇ ਜਿਹੜੇ ਨੇ ਉਹ ਇਹਦੇ ਵਿੱਚ ਸ਼ਾਮਲ ਹੋ ਸਕੇ। ਦੂਸਰੀ ਗੱਲ ਜਿਹੜੀ ਹੈ, ਅੱਜ ਭਾਰਤ ਜਿਹੜਾ ਹੈ ਉਹ ਆਜ਼ਾਦੀ ਦਾ ਦਿਵਸ ਮਨਾ ਰਿਹਾ ਹੈ, ਅਸੀਂ ਗੁਲਾਮੀ ਦਾ ਦਿਵਸ ਮਨਾ ਰਹੇ ਹਾਂ। ਸਾਡੀ ਸਾਡੀ ਲੀਡਰਸ਼ਿਪ ਜਿਹੜੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਸੀ, ਉਹਨਾਂ ਦੀ ਕਦਾਚਿਤ ਵੀ ਇਹ ਇੱਛਾ ਨਹੀਂ ਸੀ ਕਿ ਦੇਸ਼ ਦੀ ਵੰਡ ਹੋਵੇ। ਸਾਨੂੰ ਇਸ ਗੱਲ ਦਾ ਅਹਿਸਾਸ ਸੀ ਉਦੋਂ ਵੀ, ਅੱਜ ਵੀ ਹੈ ਕਿ ਜਦੋਂ ਵੀ ਕਦੇ ਦੇਸ਼ ਦੇ ਟੁਕੜੇ ਹੋਏ, ਸਭ ਤੋਂ ਵੱਧ ਨੁਕਸਾਨ ਜਿਹੜਾ ਹੈ ਉਹ ਪੰਜਾਬ ਨੂੰ ਝੱਲਣਾ ਪਏਗਾ ਤੇ ਸਿੱਖ ਪੰਥ ਨੂੰ ਝੱਲਣਾ ਪਏਗਾ। ਉਦੋਂ ਦੀ ਅਕਾਲੀ ਦਲ ਦੀ ਲੀਡਰਸ਼ਿਪ, ਸਿੱਖ ਲੀਡਰਸ਼ਿਪ ਇਹ ਚਾਹੁੰਦੀ ਸੀ ਕਿ ਦੇਸ਼ ਦੀ ਵੰਡ ਨਹੀਂ ਹੋਣੀ ਚਾਹੀਦੀ, ਦੇਸ਼ ਆਜ਼ਾਦ ਹੋ ਜਾਵੇ ਜੀ ਸਦਕੇ, ਲੇਕਿਨ ਇਹਦੇ ਟੁਕੜੇ ਨਹੀਂ ਹੋਣੇ ਚਾਹੀਦੇ। ਔਰ ਜਦੋਂ ਟੁਕੜਿਆਂ ਤੇ ਗੱਲ ਆ ਗਈ ਸੀ ਤਾਂ ਫਿਰ ਉਦੋਂ ਯਤਨ ਜ਼ਰੂਰ ਕਰਨਾ ਚਾਹੀਦਾ ਸੀ ਕਿ ਜੇ ਪਾਕਿਸਤਾਨ ਬਣਦਾ, ਜੇ ਹਿੰਦੁਸਤਾਨ ਬਣਦਾ, ਫਿਰ ਖਾਲਿਸਤਾਨ ਵੀ ਬਣਾ ਲੈਣਾ ਚਾਹੀਦਾ ਸੀ। ਲੇਕਿਨ ਅਸੀਂ ਉਦੋਂ ਕਿਤੇ ਨਾ ਕਿਤੇ ਉਖੜ ਗਏ, ਜਿਹਦੇ ਨਤੀਜੇ ਲਗਾਤਾਰ ਅੱਜ ਅਸੀਂ ਭੁਗਤ ਰਹੇ ਹਾਂ। ਕੱਲ ਫੇਸਬੁੱਕ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਜਿਸ ਤਰ੍ਹਾਂ ਲੋਕਾਂ ਨੇ ਵੇਖੀਆਂ, ਅਸੀਂ ਪਾਕਿਸਤਾਨ ਤੋਂ ਸਾਡਾ ਉਜਾੜਾ ਵੇਖਿਆ, ਜੋ ਬਰਬਾਦੀ ਸਾਡੀ ਹੋਈ, ਉਹਦਾ ਅਹਿਸਾਸ ਅੱਜ ਸਾਨੂੰ ਹੋ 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 ਰਿਹਾ ਹੈ। ਸੋ ਮੈਂ ਇਹ ਸਮਝਦਾ ਕਿ ਅਸੀਂ ਗੁਲਾਮੀ ਦੀਆਂ ਜ਼ੰਜੀਰਾਂ ਵਿੱਚ ਜਕੜੇ ਗਏ ਹਾਂ। ਇਹਦੇ ਵੱਲ ਆਜ਼ਾਦੀ ਦੇ ਕਦਮ ਵਧਾਉਣ ਵੱਲ ਸਾਡੇ ਯਤਨ ਜਿਹੜੇ ਨੇ ਉਹ ਜਾਰੀ ਰਹਿਣੇ ਚਾਹੀਦੇ ਨੇ ਔਰ ਸਾਨੂੰ ਇਹਦੇ ਪਾਸੇ ਯਤਨ ਵੀ ਕਰਨੇ ਚਾਹੀਦੇ ਨੇ। ਅਸੀਂ ਆਸ ਕਰਾਂਗੇ, ਦੇਸ਼ ਦੇ ਸੁਪਰੀਮ ਕੋਰਟ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਲੋਕਾਂ ਨੂੰ, ਉਹਨਾਂ ਨੌਜਵਾਨਾਂ ਨੂੰ, ਉਹਨਾਂ ਕੈਦੀਆਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ।
ਅਸੀਂ ਇਹ ਆਸ ਕਰਾਂਗੇ ਸੁਪਰੀਮ ਕੋਰਟ ਦੀ ਜਿਹੜੀ ਇਹ ਅਪੀਲ ਹੈ, ਸੁਪਰੀਮ ਕੋਰਟ ਦਾ ਜਿਹੜਾ ਇਹ ਫੈਸਲਾ ਹੈ, ਇਹਦੇ ਤੇ ਸਰਕਾਰਾਂ ਅਮਲ ਕਰਨ ਔਰ ਸਾਡੇ ਬੰਦੀ ਸਿੰਘ ਜਿਹੜੇ ਨੇ ਉਹਨਾਂ ਨੂੰ ਰਿਹਾ ਕਰਨ ਦਾ ਯਤਨ ਕਰਨ। ਲੇਕਿਨ ਜੇ ਸਰਕਾਰ ਨੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਵੀ ਸਾਡੀ ਗੱਲ ਤੇ ਅਮਲ ਕਰਨ ਦਾ ਯਤਨ ਨਾ ਕੀਤਾ, ਸਾਡੇ ਇਹਨਾਂ ਕੈਦੀਆਂ ਨੂੰ ਰਿਹਾ ਕਰਨ ਦਾ ਯਤਨ ਨਾ ਕੀਤਾ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਤਾਂ ਇੱਕ ਪਾਸੇ, ਪੂਰੀਆਂ ਤੋਂ ਵੀ ਡਿਊਟੀਆਂ ਪੂਰੀਆਂ ਕਰ ਲਈਆਂ, ਤੇ ਮੈਂ ਕਹਿਣਾ ਚਾਹੁੰਦਾ ਅੱਜ ਦੀ ਇਸ ਸਟੇਜ ਦੇ ਰਾਹੀਂ ਅਸੀਂ ਇੱਥੇ ਹੀ ਨਹੀਂ ਬੈਠਾਂਗੇ, ਫਿਰ ਸਾਨੂੰ ਹੋਰ ਅੱਗੇ ਵਧਣਾ ਪਏਗਾ। ਅਸੀਂ ਦੁਨੀਆ ਦੇ ਹਰ ਦੇਸ਼ ਦੀ ਭਾਰਤ ਦੇ ਵਿੱਚ ਜਿਹੜੀ ਐਮਬੈਸੀ ਹੈ ਉਹਦਾ ਦਰਵਾਜ਼ਾ ਖੜਕਾਵਾਂਗੇ। ਅਸੀਂ ਤੁਹਾਡੀ ਦੁਨੀਆ ਭਰ ਵਿੱਚ ਬਦਨਾਮੀ ਕਰਾਂਗੇ ਕਿ ਤੁਸੀਂ ਸਭ ਤੋਂ ਘੱਟ ਗਿਣਤੀ ਕੌਮ ਖਾਲਸਾ ਪੰਥ ਜਿਹੜਾ ਹੈ ਉਹਦੇ ਨਾਲ ਲਗਾਤਾਰ ਸੰਤਾਲੀ ਤੋਂ ਲੈ ਕੇ ਅੱਜ ਤੱਕ ਹਰ ਖੇਤਰ ਵਿੱਚ, ਭਾਵੇਂ ਉਹ ਧਰਮ ਦਾ ਖੇਤਰ ਵਿੱਚ, ਭਾਵੇਂ ਉਹ ਰਾਜਨੀਤਿਕ ਖੇਤਰ ਹੈ, ਭਾਵੇਂ ਕੋਈ ਹੋਰ ਖੇਤਰ ਹੈ, ਉਹਦੇ ਵਿੱਚ ਲਗਾਤਾਰ ਸਾਡੇ ਨਾਲ ਬੇਇਨਸਾਫੀ ਨਹੀਂ ਕਰਦੇ ਆ ਰਹੇ, ਬਲਕਿ ਸਾਡੀ ਹੋਂਦ ਮਿਟਾਉਣ ਦਾ ਯਤਨ ਕਰਦੇ ਆ ਰਹੇ ਹੋ। ਅਸੀਂ ਇਹ ਯਤਨ ਕਰਾਂਗੇ ਕਿ ਦੁਨੀਆ ਦੇ ਹਰ ਮੁਲਕ ਦੀ ਹਰ ਐਮਬੈਸੀ ਦੇ ਬੂਹੇ ਤੇ ਖੜ ਕੇ ਉਹਨਾਂ ਨੂੰ ਆਪਣਾ ਮੰਗ ਪੱਤਰ ਦੇ ਕੇ ਹਿੰਦੁਸਤਾਨ ਦੀ ਸਰਕਾਰ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨ ਦਾ ਯਤਨ ਕਰੀਏ। ਮੈਂ ਇੱਕ ਆਖਰੀ ਗੱਲ ਕਹਿ ਕੇ ਆਪਣੀ ਬੇਨਤੀ ਸਮਾਪਤ ਕਰ ਦੇਣੀ ਚਾਹੁੰਦਾ। ਮੈਂ ਮਹਿਸੂਸ ਕਰਦਾ ਕਿ ਅੱਜ ਕੌਮ ਨੂੰ ਭਾਈ ਜਗਤਾਰ ਸਿੰਘ ਹਵਾਰੇ ਵਰਗੇ ਆਗੂ ਦੀ ਨਿਰਸੰਦੇਹ ਬਹੁਤ ਵੱਡੀ ਲੋੜ ਹੈ। ਬਹੁਤ ਸਾਲ ਹੋ ਗਏ ਮੈਨੂੰ ਦਿੱਲੀ ਤੋਂ ਇੱਕ ਸਿੱਖ ਦਾ ਟੈਲੀਫੋਨ ਆਇਆ। ਮੈਨੂੰ ਕਹਿਣ ਲੱਗਿਆ, ਭਾਈ ਜਗਤਾਰ ਸਿੰਘ ਹਵਾਰੇ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਹੈ, ਤੁਸੀਂ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਦੀ ਕੋਈ ਮਦਦ ਕਰਵਾਓ। ਮੈਂ ਯਤਨ ਕੀਤਾ, ਦੋ ਲੱਖ ਰੁਪਏ ਦਾ ਮੈਂ ਚੈੱਕ ਕਟਾਇਆ ਤੇ ਮੈਂ ਭਾਈ ਜਗਤਾਰ ਸਿੰਘ ਹਵਾਰੇ ਦੀ ਮਾਤਾ ਜੀ ਕੋਲ ਚਲਾ ਗਿਆ। ਮੈਂ ਮਾਤਾ ਜੀ ਨੂੰ ਬੇਨਤੀ ਕੀਤੀ ਵੀ ਮਾਤਾ ਜੀ, ਆਹ ਦੋ ਲੱਖ ਰੁਪਏ ਨੇ, ਭਾਈ ਸਾਹਿਬ ਨੂੰ ਦੇਣੇ ਨੇ, ਤੁਸੀਂ ਮੁਲਾਕਾਤ ਤੇ ਜਾਂਦੇ ਹੋ, ਉਹਨਾਂ ਦੀ ਮੁਲਾਕਾਤ ਤੇ ਆ ਦੋ ਲੱਖ ਰੁਪਏ ਦਾ ਚੈੱਕ ਉਹਨਾਂ ਨੂੰ ਦੇ ਦਿਓ, ਆਪਣਾ ਇਲਾਜ ਕਰਵਾ ਲੈਣ। ਮੈਨੂੰ ਮਾਤਾ ਜੀ ਕਹਿਣ ਲੱਗੇ, ਭਾਈ ਮੇਰੇ ਤੋਂ ਨਹੀਂ ਉਹਨੇ ਲੈਣਾ, ਤੂੰ ਆਪੇ ਯਤਨ ਕਰ ਲੈ। ਮੈਂ ਉਹ ਦੋ ਲੱਖ ਰੁਪਏ ਦਾ ਚੈੱਕ ਬੀਬੀ ਸੰਦੀਪ ਕੌਰ ਦੇ ਰਾਹੀਂ ਭਾਈ ਜਗਤਾਰ ਸਿੰਘ ਜੀ ਹਵਾਰਾ ਸਾਹਿਬ ਨੂੰ ਪਹੁੰਚਾਇਆ।
ਉਹਨਾਂ ਨੇ ਚੈੱਕ ਵੇਖਿਆ ਤੇ ਬੀਬੀ ਜੀ ਨੂੰ ਕਹਿਣ ਲੱਗੇ, ਮੇਰਾ ਜ਼ਿਕਰ ਕਰਕੇ ਤੇ ਉਹਨਾਂ ਦਾ ਧੰਨਵਾਦ ਕਰ ਦਿਓ, ਪਰ ਮੈਨੂੰ ਇਸ ਪੈਸੇ ਦੀ ਜ਼ਰੂਰਤ ਨਹੀਂ ਹੈ, ਇਹ ਪੈਸਾ ਕਿਸੇ ਹੋਰ ਸਿੰਘ ਦੀ ਮਦਦ ਦੇ ਉੱਤੇ ਲਾ ਦਿਓ। ਇਸ ਕਿਸਮ ਦੇ ਆਗੂ ਦੀ ਅੱਜ ਕੌਮ ਨੂੰ ਬਹੁਤ ਵੱਡੀ ਜ਼ਰੂਰਤ ਹੈ। ਤੇ ਇੱਕ ਗੱਲ ਮੈਂ ਹੋਰ ਕਹਿ ਕੇ ਆਪਣੀ ਬੇਨਤੀ ਸਮਾਪਤ ਕਰਨੀ ਚਾਹੁੰਦਾ। ਦੋ ਪਲੇਟਫਾਰਮਾਂ ਤੇ ਅੱਜ ਕੌਮ ਲੜ ਰਹੀ ਹੈ। ਇੱਕ ਪੰਥਕ ਪਲੇਟਫਾਰਮ ਹੈ, ਇੱਕ ਕਿਸਾਨੀ ਦਾ ਪਲੇਟਫਾਰਮ ਹੈ। ਦੋਨੇ ਪਲੇਟਫਾਰਮਾਂ ਦੇ ਉੱਤੇ ਬਹੁਤ ਕਿਸਮ ਦੇ ਜ਼ਿਕਰ ਹੋ ਰਹੇ ਨੇ। ਕੋਈ ਕਹਿੰਦਾ ਜੀ ਫਲਾਣੇ ਨੇ ਵੱਖਰਾ ਚੁੱਲ੍ਹਾ ਬਣਾ ਲਿਆ, ਕੋਈ ਕਹਿੰਦਾ ਜੀ ਫਲਾਣੇ ਨੇ ਵੱਖਰਾ ਚੁੱਲ੍ਹਾ ਬਣਾ ਲਿਆ। ਮੈਂ ਪੋਸਟ ਤੇ ਵੀ ਲਿਖਿਆ ਸੀ ਵੀ ਚੁੱਲ੍ਹੇ ਜਿੰਨੇ ਮਰਜ਼ੀ ਬਣਾ ਲਓ, ਜਿਹੜੇ ਚੁੱਲ੍ਹੇ ਤੇ ਪੰਥ ਦੀਆਂ ਰੋਟੀਆਂ ਨਹੀਂ ਪੱਕਦੀਆਂ, ਪੰਥ ਨੂੰ ਉਹ ਚੁੱਲ੍ਹਾ ਕਦੇ ਪ੍ਰਵਾਨ ਨਹੀਂ। ਕਿਸਾਨ ਜਥੇਬੰਦੀਆਂ ਜਿੰਨੀਆਂ ਮਰਜ਼ੀ ਬਣਾ ਲਓ, ਜਿਹੜੀ ਜਥੇਬੰਦੀ ਦੇ ਉੱਤੇ ਕਿਸਾਨੀ ਦੀ ਰੋਟੀ ਨਹੀਂ ਪੱਕਦੀ ਜਿਹੜੇ ਚੁੱਲ੍ਹੇ ਤੇ, ਉਹ ਕਿਸਾਨਾਂ ਨੂੰ ਵੀ ਕਦੇ ਵੀ ਪ੍ਰਵਾਨ ਨਹੀਂ ਹੋ ਸਕਦਾ, ਚੁੱਲ੍ਹੇ ਜਿੰਨੇ ਮਰਜ਼ੀ ਹੋਣ। ਮੈਂ ਫੇਰ ਅਖੀਰ ਵਿੱਚ ਤੁਹਾਡਾ ਸਾਰਿਆਂ ਦਾ, ਖਾਸ ਕਰਕੇ ਕਿਸਾਨ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦਿੱਲੀ ਦੇ ਸੰਘਰਸ਼ ਨੇ ਤੁਹਾਡੇ ਅੰਦਰ ਕਿਸਾਨੀ ਹਿੱਤਾਂ ਲਈ ਲੜਨ ਦਾ ਜਜ਼ਬਾ ਤਾਂ ਪੈਦਾ ਕੀਤਾ ਹੀ ਕੀਤਾ ਸੀ, ਲੇਕਿਨ ਜਿਹੜਾ ਪੰਥਕ ਜਜ਼ਬਾ ਤੁਹਾਡੇ ਹਿਰਦੇ ਵਿੱਚ ਪੈਦਾ ਹੋਇਆ, ਇਹ ਤੁਹਾਡੇ ਸਾਡੇ ਕੌਮ ਲਈ, ਪੰਜਾਬ ਲਈ ਮਾਣ ਤੇ ਗੌਰਵ ਵਾਲੀ ਗੱਲ ਹੈ। ਜਿਹੜਾ ਫੈਸਲਾ ਸਰਕਾਰ ਨੇ ਲੈਂਡ ਪੂਲਿੰਗ ਵਾਲਾ ਵਿਡਰਾ ਕੀਤਾ, ਇਹ ਤੁਹਾਡੀ ਸ਼ਕਤੀ ਦਾ ਪ੍ਰਤੀਕ ਹੈ, ਤੁਹਾਡੀ ਏਕਤਾ ਦਾ ਪ੍ਰਤੀਕ ਹੈ। ਔਰ ਤੁਸੀਂ ਇਹ ਸੰਘਰਸ਼ ਵਿੱਚ, ਬੰਦੀ ਸਿੰਘਾਂ ਦੀ ਰਿਹਾਈ ਦੇ ਸੰਘਰਸ਼ ਵਿੱਚ ਜਿਵੇਂ ਪੁੱਜੇ ਹੋ, ਔਰ ਮੇਰਾ ਯਕੀਨ ਹੈ, ਮੇਰਾ ਵਿਸ਼ਵਾਸ।